ਬਾਈ ਕਈ ਜੋੜਾਂ ਦੇ ਦਰਦਾਂ ਦਾ ਬਾਈ ਪੁਆਇੰਟ ਦੱਬ ਕੇ ਹੱਲ ਕਰਦਾ ਹੈਗਾ।
ਹੁਣ ਪਹਿਲਾਂ ਬਈ ਜੱਗੀ ਇੱਧਰ ਗਰਦਨ ਘੁਮਾ ਕੇ ਦੇਖੋ ਕਿੱਥੋਂ ਘੁਮਾਈ ਜਾਂਦੀ ਹੈ।
ਘੁਮਾ ਲਈ ਜੋ ਪੈਰ ਥਾਈਂ ਦੀਂਹਦੀ ਹੈ ਜੀ।
ਪੈਰ ਤੋਂ ਹੀ ਦਿੰਦੀ ਹੈ। ਕਿੱਥੋਂ ਤੱਕ? ਇਹ ਇੱਥੋਂ ਤੱਕ ਦਿੰਦੀ ਹੈ?
ਹਾਂਜੀ।
ਇਹ ਲਓ, ਇੱਧਰ ਕਿੱਥੋਂ ਤੱਕ ਦਿੰਦੀ ਹੈ?
ਇੱਧਰ ਇਸ ਤੱਕ ਜੀ।
ਅੱਛਾ, ਹੁਣ ਨਿਗਾਹ ਧਿਆਨ ਰੱਖਿਓ ਵੀ ਕਿੱਥੋਂ ਤੱਕ ਗਈ ਸੀ ਗਰਦਨ, ਠੀਕ ਹੈ?
ਠੀਕ ਹੈ ਜੀ।
ਹੁਣ ਆਪਾਂ ਪੁਆਇੰਟ ਕਰਕੇ ਦੇਖਾਂਗੇ ਇਹ ਤੋਂ ਬਾਅਦ। ਅੱਛਾ, ਗਰਦਨ 'ਚ ਜਦੋਂ ਤੁਸੀਂ ਗਰਦਨ ਘੁਮਾਈ ਸੀ, ਕੋਈ ਦਰਦ ਜਾਂ ਖਿਚਾਅ ਸੀ?
ਦਰਦ ਹੋਇਆ ਸੀ, ਹਾਂਜੀ। ਜਦੋਂ ਪੂਰੀ ਗਰਦਨ ਮੋੜੀ ਆ, ਦਰਦ ਹੋਇਆ ਸੀ।
ਖਚਾ
ਦੁੱਖ ਲੱਗਦਾ ਬਾਈ।
ਇਹ ਨਾ ਤੁਹਾਡੇ ਗਰਦਨ 'ਚ ਇੱਥੇ ਖਿਚਾਅ ਗਾ, ਇਹ ਪੁਆਇੰਟ 'ਚ ਤੁਹਾਡੇ ਤਾਂ ਪੇਨ ਹੋ ਰਿਹਾ।
ਆਹ ਚੀਜ਼ਾਂ ਨਾਲ ਹੀ ਬਾਈ ਠੀਕ ਕਰਦੇ ਆ ਬਾਈ ਉਰੀ। ਰਾਮਪੁਰਾ ਫੂਲ ਸ਼ਹਿਰ ਦੇ ਵਿੱਚ ਆਂਗੇ।
ਲੋ ਬਾਈ, ਹੁਣ ਗਰਦਨ ਘੁਮਾ ਕੇ ਦੇਖੋ ਪਿੱਛੇ ਨੂੰ।
ਹੁਣ ਤਾਂ ਬਾਈ ਇੱਥੇ ਤੱਕ ਦਿਖਣ ਲੱਗ ਗਿਆ।
ਤੇ ਜਿਹੜਾ ਗਰਦਨ 'ਚ ਪਹਿਲਾਂ ਦਰਦ ਸੀ, ਖਿਚਾਅ ਸੀ?
ਨਾ।
ਇੱਧਰ ਹੁਣ, ਇੱਧਰਲੀ ਸਾਈਡ।
ਇੱਧਰ ਦਰਦ ਹੁੰਦਾ ਦਿਸਦਾ ਵੀ ਘੱਟ ਆ, ਉੱਥੇ ਤੱਕ ਹੀ ਹੈਗਾ।
ਲੋ, ਹੁਣ ਇੱਧਰਲਾ ਇੱਧਰੋਂ ਘਟਾ ਦਿੰਦੇ ਆਪਾਂ।
ਅੱਛਾ, ਰਿਲੈਕਸ ਹੋ ਗਿਆ ਨਾਲ।
ਦਿਮਾਗ ਤੱਕ ਵੀ ਰਿਲੈਕਸ ਹੋ ਜਾਂਦਾ ਉਹਦੇ ਨਾਲ। ਲੋ ਬਾਈ, ਹੁਣ ਘੁਮਾ ਕੇ ਦੇਖੋ ਗਰਦਨ।
ਲੈ ਬਾਈ, ਹੁਣ ਤਾਂ ਹੋਰ ਤੱਕ ਆ ਗਿਆ ਜਮਾ ਪੂਰਾ, ਕੋਈ ਦਰਦ ਵੀ ਨਹੀਂ ਹੁੰਦਾ ਹੈਗਾ, ਲੈ।
ਹੁਣ ਠੀਕ ਲੱਗਦਾ?
ਜਮਾ ਹੌਲਾ ਹੌਲਾ ਜਿਹਾ ਹੋ ਗਿਆ ਬਾਈ।
ਹਾਂ, ਇਹੀ ਆਪਣੀ ਥੈਰੇਪੀ ਹੈ, ਸਾਰਿਆਂ ਨਾਲੋਂ ਸੇਫ ਥੈਰੇਪੀ ਹੈ।
ਤੇ ਹੋਰ ਕੀ ਕੀ ਇਲਾਜ ਕਰਦੇ ਨੇ ਬਾਈ?
ਕੋਈ ਵੀ ਗੋਡੇ ਹੋਣ, ਮੋਢੇ ਹੋਣ, ਢੂਈ ਹੋਵੇ, ਕੋਈ ਵੀ ਦਰਦ ਹੋਵੇ ਪੁਰਾਣਾ, ਸੱਟ ਵੱਜੀ ਦਾ ਹੋਵੇ, ਆਪਾਂ ਸਾਰਾ ਠੀਕ ਕਰ ਦਿੰਦੇ ਬਾਹਰ।
ਆਹ ਤੇਲਾਂ ਨਾਲ ਠੀਕ ਕਰ ਦੋ?
ਹਾਂਜੀ, ਆਪਣਾ ਤੇਲ ਹੈਗਾ।
ਰਾਮਪੁਰਾ ਫੂਲ ਸ਼ਹਿਰ, ਸਕਰੀਨ ਤੇ ਨੰਬਰ ਚੱਲ ਰਿਹਾ।